ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਸਾਨੂੰ ਅੱਜ ਦੇ ਨਏ ਦਿਨ ਵਿੱਚ ਵਚਨ ਸਿੱਖਦੇ ਹੋਏ ਅੱਗੇ ਵਧਣ ਲਈ ਮਦਦ ਕਰੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਪਹਿਲੇ ਭਾਗ ਵਿੱਚ ਸਿੱਖਿਆ ਸੀ ਕਿ ਕਲੀਸਿਆ ਕੀ ਹੈ ਅਤੇ ਉਸ ਦੀਆਂ ਕੁਝ ਸੱਚਾਈਆਂ ਨੂੰ ਜਾਣਿਆ ਸੀ। ਅੱਜ ਇਸ ਦੂਸਰੇ ਭਾਗ ਵਿੱਚ ਆਪ ਸਭ ਦਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਫਿਰ ਕਲੀਸਿਆ ਦੇ ਬਾਰੇ ਕੁਝ ਨਵੀਆਂ ਸੱਚਾਈਆਂ ਨੂੰ ਸਿੱਖਾਂਗੇ। ਮੇਰੇ ਭੈਣੋ ਤੇ ਭਰਾਓ, ਕਲੀਸਿਆ ਦੀ ਨੀਂਹ ਜਾਂ ਕਲੀਸਿਆ ਦੀ ਸ਼ੁਰੂਆਤ ਕਿਵੇਂ ਹੋਈ, ਉਸ ਦੇ ਵਾਸਤੇ ਅਸੀਂ ਗੌਰ ਕਰਾਂਗੇ। ਪ੍ਰਭੂ ਯਿਸੂ ਮਸੀਹ ਕਲੀਸਿਆ ਨੂੰ ਬਣਾਉਣ ਵਾਲਾ ਹੈ। ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਕਲੀਸਿਆ ਦੀ ਨੀਂਹ ਰਸੂਲ ਅਤੇ ਨਬੀਆਂ ਦੇ ਉੱਤੇ ਧਰੀ ਹੋਈ ਹੈ ਅਤੇ ਕਲੀਸਿਆ ਦੇ ਕੋਨੇ ਦਾ ਪੱਥਰ ਆਪ ਖੁਦ ਪ੍ਰਭੂ ਯਿਸੂ ਮਸੀਹ ਹੈ। ਜਿਵੇਂ ਇੱਕ ਅੱਛਾ ਮਕਾਨ ਬਣਾਉਣ ਦੇ ਲਈ ਉਹਦੀ ਨੀਂਹ ਵਧੀਆ ਬਣਾਉਣੀ ਜ਼ਰੂਰੀ ਹੈ, ਇਸੇ ਤਰ੍ਹਾਂ ਜਿਹੜੀ ਕਲੀਸਿਆ ਹੈ ਉਹ ਪ੍ਰਭੂ ਦੇ ਰਸੂਲ ਅਤੇ ਨਬੀਆਂ ਅਤੇ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਜਿਹੜੀ ਦਿੱਤੀ ਗਈ ਸਿੱਖਿਆ ਉਹਦੇ ਉੱਤੇ ਬਣਾਈ ਗਈ ਹੈ। ਚੰਗੀ ਕਲੀਸਿਆ ਉਹ ਹੈ ਜਿਹੜੀ ਨਬੀਆਂ ਅਤੇ ਰਸੂਲਾਂ ਅਤੇ ਪ੍ਰਭੂ ਯਿਸੂ ਮਸੀਹ ਦੀ ਸਿੱਖਿਆਵਾਂ ਦੇ ਉੱਤੇ ਖਰੀ ਉਤਰਦੀ ਹੈ। ਜਿਹੜੀ ਕਲੀਸਿਆ ਪ੍ਰਭੂ ਦੀ ਸਿੱਖਿਆਵਾਂ ਉੱਤੇ ਖਰੀ ਨਹੀਂ ਉਤਰਦੀ ਹੈ, ਉਹ ਕਲੀਸਿਆ ਦੇ ਵਿੱਚ ਜ਼ਰੂਰ ਗੜਬੜੀ ਹੋਵੇਗੀ। ਮੇਰੇ ਭੈਣੋ ਤੇ ਭਰਾਵੋ, ਵਿਸ਼ਵਾਸੀ ਜਿਹੜੇ ਆ ਉਹ ਕਲੀਸਿਆ ਦੇ ਜਿਉਂਦੇ ਪੱਥਰ ਹਨ। ਰਸੂਲ ਅਤੇ ਨਬੀ ਜਿਹੜੇ ਆ ਉਹ ਕਲੀਸਿਆ ਦੀ ਨੀਂਹ ਹਨ ਅਤੇ ਯਿਸੂ ਮਸੀਹ ਕਲੀਸਿਆ ਦੇ ਕੋਨੇ ਦਾ ਪੱਥਰ ਹੈ। ਕਲੀਸਿਆ ਦੀ ਸ਼ੁਰੂਆਤ ਦੀ ਜਿਹੜੀ ਜਗ੍ਹਾ ਹੈ ਉਹ ਜਰੂਸ਼ਲਮ ਹੈ। ਜਰੂਸ਼ਲਮ ਦੇ ਵਿੱਚ ਕਲੀਸਿਆ ਦੀ ਸ਼ੁਰੂਆਤ ਹੋਈ ਔਰ ਕਲੀਸਿਆ ਦਾ ਜਨਮ ਹੋਇਆ। ਔਰ ਜਦੋਂ ਪੈਂਤੇਕੋਸਤ ਦੇ ਦਿਨ ਪਵਿੱਤਰ ਆਤਮਾ ਰਸੂਲਾਂ ਦੇ ਉੱਤੇ ਉਤਰਿਆ ਤੇ ਉਹਨਾਂ ਦੇ ਵਿੱਚੋਂ ਪਤਰਸ ਨੇ ਉੱਠ ਕੇ ਪ੍ਰਚਾਰ ਕੀਤਾ ਅਤੇ ਉਸੇ ਦਿਨ 3000 ਲੋਕਾਂ ਨੇ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰ ਲਿਆ ਅਤੇ ਉੱਥੇ ਇੱਕ ਵੱਡੀ ਕਲੀਸਿਆ ਦੀ ਸ਼ੁਰੂਆਤ ਹੋ ਗਈ। ਔਰ ਕਲੀਸਿਆ ਨੂੰ ਬਣਾਉਣ ਵਾਲਾ ਪ੍ਰਭੂ ਯਿਸੂ ਮਸੀਹ ਹੈ। ਮੇਰੇ ਭੈਣ ਤੇ ਭਰਾਓ, ਕਲੀਸਿਆ ਦਾ ਸਿਰ ਪ੍ਰਭੂ ਯਿਸੂ ਮਸੀਹ ਹੈ, ਵਿਸ਼ਵਾਸੀ ਕਲੀਸਿਆ ਦੀ ਦੇਹ ਹੈ ਔਰ ਕਲੀਸਿਆ ਦੇ ਅੰਗ ਬਣਨ ਦੀ ਜਿਹੜੀ ਯੋਗਤਾ ਹੈ ਉਹ ਹੈ ਆਪਣੇ ਪਾਪਾਂ ਤੋਂ ਮਨ ਫਿਰਾ ਕੇ ਤੌਬਾ ਕਰਕੇ ਬਪਤਿਸਮਾ ਲੈ ਕੇ ਕਲੀਸਿਆ ਦੇ ਅਸੀਂ ਇੱਕ ਮੈਂਬਰ ਬਣ ਸਕਦੇ ਹਾਂ। ਕਲੀਸਿਆ ਵਿੱਚ ਜੋੜਨ ਵਾਲਾ ਵਿਅਕਤੀ ਕੌਣ ਹੈ? ਕਲੀਸਿਆ ਦੇ ਵਿੱਚ ਜੋੜਨ ਵਾਲਾ ਕੋਈ ਵਿਅਕਤੀ ਪਾਸਟਰ ਜਾਂ ਕੋਈ ਸੇਵਕ ਨਹੀਂ ਹੈ। ਕਲੀਸਿਆ ਦੇ ਵਿੱਚ ਜੋੜਨ ਵਾਲਾ ਜਿਹੜਾ ਵਿਅਕਤੀ ਉਹ ਪਰਮੇਸ਼ਰ ਹੈ। ਰਸੂਲਾਂ ਦੇ ਕਰਤੱਬ 2 ਦਾ 47 ਵਚਨ ਕਹਿੰਦਾ ਹੈ ਕਿ ਪਰਮੇਸ਼ਰ ਦਿਨ ਪ੍ਰਤੀ ਦਿਨ ਲੋਕਾਂ ਨੂੰ ਕਲੀਸਿਆ ਦੇ ਨਾਲ ਜੋੜਦਾ ਗਿਆ। ਪਹਿਲੀ ਸਦੀ ਦੀ ਜਿਹੜੀ ਸ਼ੁਰੂਆਤੀ ਕਲੀਸਿਆ ਸੀ, ਉਹਨਾਂ ਦਾ ਕੀ ਦਸਤੂਰ ਸੀ, ਉਹ ਕੀ ਕਰਦੇ ਸਨ ਕਲੀਸਿਆ ਦੇ ਲੋਕ? ਆਓ ਅਸੀਂ ਉਹਨਾਂ ਦੁਆਰਾ ਕੀਤੀਆਂ ਗਈਆਂ ਕੁਝ ਸੱਚਾਈਆਂ ਦੇ ਉੱਤੇ ਧਿਆਨ ਕਰਾਂਗੇ। ਰਸੂਲਾਂ ਦੇ ਕਰਤੱਬ 2 ਅਧਿਆਇ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਅਸੀਂ ਉਸ ਦੇ ਵਿੱਚ ਦੇਖਦੇ ਹਾਂ, ਪਹਿਲੀ ਸਦੀ ਦੀ ਜਿਹੜੀ ਕਲੀਸਿਆ ਸੀ, ਨੰਬਰ 1, ਉਹ ਪਰਮੇਸ਼ਰ ਦੀ ਆਰਾਧਨਾ ਕਰਨ ਦੇ ਲਈ ਅਤੇ ਪ੍ਰਾਰਥਨਾ ਕਰਨ ਦੇ ਲਈ ਇਕੱਠੇ ਹੁੰਦੇ ਸੀ। ਕਲੀਸਿਆਵਾਂ ਆਪਸ ਵਿੱਚ ਇਕੱਠੇ ਹੋ ਕੇ ਪਰਮੇਸ਼ਰ ਦੀ ਆਰਾਧਨਾ ਕਰਦੀਆਂ ਸਨ ਅਤੇ ਪਰਮੇਸ਼ਰ ਦੀ ਪ੍ਰਾਰਥਨਾ ਕਰਦੇ ਸਨ। ਦੂਸਰਾ, ਕਲੀਸਿਆ ਵਿੱਚ ਜੇ ਕੋਈ ਵਿਅਕਤੀ ਆਪਣੇ ਪਾਪਾਂ ਤੋਂ ਤੌਬਾ ਕਰਕੇ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਦਾ ਸੀ ਤੇ ਉਹ ਉਹਨਾਂ ਨੂੰ ਬਪਤਿਸਮਾ ਦਿੰਦੇ ਸਨ ਅਤੇ ਉਹ ਰਲ ਕੇ ਜੋ ਬਪਤਿਸਮਾ ਲੈਂਦੇ ਸਨ, ਉਹ ਇਕੱਠੇ ਹੋ ਕੇ ਪ੍ਰਭੂ ਭੋਜ ਕਰਦੇ ਸਨ। ਤੀਸਰਾ, ਕਲੀਸਿਆ ਦੇ ਜਿਹੜੇ ਭੈਣ ਭਰਾ ਸੀ, ਉਹ ਆਪਸ ਵਿੱਚ ਧਨ ਦੌਲਤ ਇਕੱਠਾ ਕਰਕੇ, ਪੈਸੇ ਇਕੱਠੇ ਕਰਕੇ ਉਹ ਆਪਸ ਵਿੱਚ ਵੰਡ ਲੈਂਦੇ ਸਨ। ਜਿਸ ਕਿਸੇ ਨੂੰ ਲੋੜ ਪੈਂਦੀ ਸੀ, ਉਹ ਇੱਕ ਦੂਜੇ ਦੀ ਮਦਦ ਕਰਦੇ ਸਨ। ਚੌਥਾ, ਕਲੀਸਿਆ ਜਿਹੜੀ ਸ਼ੁਰੂਆਤ ਦੀ ਕਲੀਸਿਆ ਸੀ, ਉਸ ਕਲੀਸਿਆ ਦੇ ਵਿੱਚ ਅਨੁਸ਼ਾਸਨ ਸੀਗਾ, ਨਿਯਮ ਸੀਗਾ। ਜੇ ਕੋਈ ਗਲਤ ਕੰਮ ਕਰਦਾ ਸੀ ਤਾਂ ਕਲੀਸਿਆ ਦੇ ਵਿੱਚ ਇੱਕ ਅਨੁਸ਼ਾਸਨ ਕਰਨ ਵਾਲੇ ਪਰਮੇਸ਼ਰ ਦੇ ਦਾਸ ਸਨ। ਕਲੀਸਿਆ ਦੇ ਵਿੱਚ ਨਿਯਮ ਸੀਗਾ ਔਰ ਜਿਸ ਦਾ ਅਸੀਂ ਦੇਖ ਸਕਦੇ ਹਾਂ, ਰਸੂਲਾਂ ਦੇ ਕਿਤਾਬ 5 ਅਧਿਆਇ ਦੇ ਵਿੱਚ ਪੜ੍ਹਦੇ ਹਾਂ, ਜਦੋਂ ਹਨਨਿਆ ਤੇ ਸ਼ਪੀਰਾ ਨੇ ਪਾਪ ਕੀਤਾ ਤਾਂ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਪਰਮੇਸ਼ਰ ਦਾ ਜਿਹੜਾ ਡੰਡ ਆਇਆ। ਇਹ ਇੱਕ ਅਨੁਸ਼ਾਸਨ ਨੂੰ ਦੱਸਦਾ ਕਿ ਕਲੀਸਿਆ ਜਿਹੜੀ ਹੈ ਉਹ ਅਨੁਸ਼ਾਸਨ ਦੇ ਨਾਲ ਚੱਲ ਰਹੀ ਸੀ। ਪੰਜਵਾਂ, ਕਲੀਸਿਆ ਵਿੱਚ ਅਲੱਗ-ਅਲੱਗ ਸੇਵਾ ਕਰਨ ਵਾਲੇ ਵਿਅਕਤੀ ਸੀਗੇ। ਪ੍ਰਭੂ ਦਾ ਵਚਨ ਸੁਣਾਉਣ ਵਾਲੇ ਅਲੱਗ ਸੀ, ਕਲੀਸਿਆ ਨੂੰ ਦੇਖ ਰੇਖ ਕਰਨ ਵਾਲੇ ਅਲੱਗ ਸੀ, ਖਾਣ ਪਾਣ ਖਿਲਾਉਣ ਦੇ ਲਈ ਭੋਜਨ ਖਿਲਾਉਣ ਵਾਲੇ ਅਲੱਗ ਵਿਅਕਤੀ ਸੀ ਅਤੇ ਕਲੀਸਿਆ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸੇਵਾ ਕਰਨ ਵਾਲੇ ਪ੍ਰਭੂ ਦੇ ਵਿਸ਼ਵਾਸੀ ਗਣ ਸਨ। ਛੇਵਾਂ, ਪ੍ਰਭੂ ਦੀ ਸੇਵਾ ਦੇ ਲਈ ਚੰਦਾ ਇਕੱਠੇ ਕਰਨ ਵਾਲੇ ਵਿਸ਼ਵਾਸੀ ਸਨ। ਪ੍ਰਭੂ ਦੀ ਸੇਵਾ ਦੇ ਲਈ ਉਹ ਕੀ ਕਰਦੇ ਸਨ? ਪੈਸੇ ਨੂੰ ਇਕੱਠਾ ਕਰਕੇ ਉਹ ਪ੍ਰਭੂ ਦੀ ਸੇਵਾ ਦੇ ਲਈ ਖਰਚ ਕਰਦੇ ਸਨ। ਉਹ ਦਾਨ ਦਿੰਦੇ ਸਨ ਤਾਂ ਕਿ ਪ੍ਰਭੂ ਦੇ ਕੰਮ ਦੇ ਵਿੱਚ ਵਾਧਾ ਹੋ ਸਕੇ। ਰਸੂਲ ਪਹਿਲਾ ਕੁਰਿੰਥੀਆਂ ਉਹਦਾ 16 ਅਧਿਆਇ ਦੇ 2 ਵਚਨ ਚ ਪੜ੍ਹ ਸਕਦੇ ਹਾਂ। ਹੋਰ ਬਹੁਤ ਜਗ੍ਹਾਵਾਂ ਦੇ ਉੱਤੇ ਅਸੀਂ ਦੇਖ ਸਕਦੇ ਹਾਂ ਕਿ ਉਹ ਪ੍ਰਭੂ ਦੀ ਸੇਵਾ ਦੇ ਲਈ ਇਕੱਠੇ ਹੋ ਕੇ ਧਨ ਇਕੱਠਾ ਕਰਦੇ ਸਨ ਔਰ ਉਸ ਕੀਤੇ ਹੋਏ ਇਕੱਠੇ ਧਨ ਨੂੰ ਉਹ ਪ੍ਰਭੂ ਦੀ ਸੇਵਾ ਦੇ ਵਿੱਚ ਖਰਚਦੇ ਸਨ। ਸੱਤਵਾਂ, ਕਲੀਸਿਆ ਜਿਹੜੀ ਸੀ ਉਹ ਪਰਮੇਸ਼ਰ ਦੇ ਵਚਨ ਨੂੰ ਲਗਾਤਾਰ ਸਿੱਖ ਰਹੀ ਸੀ। ਰਸੂਲਾਂ ਦੇ ਕਰਤੱਵ ਉਸ ਦੇ ਅਸੀਂ 42 ਵਚਨ ਦੇ ਵਿੱਚ ਪੜ੍ਹਦੇ ਹਾਂ। ਜੇ ਅਸੀਂ 42 ਵਚਨ ਨੂੰ ਧਿਆਨ ਨਾਲ ਪੜ੍ਹੀਏ ਤਾਂ ਉੱਥੇ ਲਿਖਿਆ ਹੈ ਕਿ ਉਹ ਲਗਾਤਾਰ ਰਸੂਲਾਂ ਦੀ ਸਿੱਖਿਆ, ਸੰਗਤ ਅਤੇ ਰੋਟੀ ਤੋੜਨ ਅਤੇ ਪ੍ਰਾਰਥਨਾ ਕਰਨ ਦੇ ਵਿੱਚ ਲੱਗੇ ਹੋਏ ਸਨ। ਮੇਰੇ ਭੈਣੋ ਤੇ ਭਰਾਵੋ, ਇਹ ਕੁਝ ਕਲੀਸਿਆ ਦੇ ਬਾਰੇ ਸੱਚਾਈਆਂ ਜਿਹੜੀਆਂ ਅਸੀਂ ਅੱਜ ਇਸ ਦੂਸਰੇ ਭਾਗ ਵਿੱਚ ਦੇਖੀਆਂ। ਪ੍ਰਭੂ ਨੇ ਚਾਹਿਆ ਤਾਂ ਅਸੀਂ ਹੋਰ ਗਹਿਰਾਈ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਅਗਲੇ ਭਾਗਾਂ ਵਿੱਚ ਕਲੀਸਿਆ ਦੇ ਬਾਰੇ ਸਿੱਖਾਂਗੇ। ਪ੍ਰਭੂ ਸਾਨੂੰ ਆਪਣੇ ਵਚਨ ਨੂੰ ਸਿੱਖਦਿਆਂ ਹੋਇਆਂ ਪਰਮੇਸ਼ਰ ਦੇ ਵਚਨ ਦੀਆਂ ਸੱਚਾਈਆਂ ਦੇ ਉੱਤੇ ਚੱਲਣ ਦੇ ਵਿੱਚ ਸਾਡੀ ਮਦਦ ਔਰ ਸਹਾਇਤਾ ਕਰੇ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਦੇਵੇ। ਜੈ ਮਸੀਹ।